ਓਏ ਨਹੀਂ ਬਾਈ, ਓਏ ਨਹੀਂ ਵੱਡੇ ਬਾਈ, ਓਏ ਕਾਹਨੂੰ ਯਾਰ, ਓਏ ਨਹੀਂ।
ਮੇਰੀ ਗੱਲ ਇੱਕ ਸੁਣ, ਮੇਰੀ ਗੱਲ, ਮੈਂ ਪਾਸ ਹੋਇਆ ਥੱਲੋਂ।
ਨਾ ਨਾ, ਕੋਈ ਨਹੀਂ ਪਾਸ ਤਾਂ ਮੈਂ ਮੇਰੀ ਗੱਲ 100 ਵਾਰੀ ਕਰਤੀ, ਜਦੋਂ ਮਨ ਕੁਛ ਕਰੇ ਉਦੋਂ ਲੈ।
ਨਹੀਂ, ਘਰ ਦੀ ਮੈਂ ਭਰਾ ਜਾ। ਆਖੇ ਲੱਗ ਮੈਨੂੰ ਬੱਚਾ।
ਨਹੀਂ ਵੱਡੇ ਭਾਈ।
ਉਹ ਛੱਡ ਦੇ ਬੱਚਾ।
ਓਏ ਨਹੀਂ ਬਾਈ ਯਾਰ, ਹੋਣੀ ਨਹੀਂ ਬਾਈ ਯਾਰ, ਹੋਣੀ ਨਹੀਂ ਬਾਈ ਯਾਰ, ਨਹੀਂ ਹੋਣੀ ਨਹੀਂ ਬਾਈ ਯਾਰ, ਹੋਣੀ ਨਹੀਂ ਬਾਈ।
ਲੈ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਆ ਪਸ਼ੂ ਮੰਡੀ ਧਨੌਲਾ ਤੇ। ਜਿਹੜੀ ਧਨੌਲਾ ਪਸ਼ੂ ਮੰਡੀ ਆ, 11 ਤਰੀਕ ਅੱਜ ਆ, ਪਹਿਲੇ ਮਹੀਨੇ ਦੀ 2024, ਤੇ ਇੱਕ ਵਾਰੀ 27 ਤਰੀਕ ਨੂੰ ਲੱਗਦੀ ਆ। ਮਹੀਨੇ 'ਚ ਦੋ ਵਾਰੀ ਲੱਗਦੀ ਆ। ਤੇ ਅੱਜ ਜਿਹੜਾ ਮੰਡੀ ਦਾ ਮਾਹੌਲ ਦਿਖਾਉਣਾ ਤੁਹਾਨੂੰ ਆਪਾਂ ਕੀ ਆ 11 ਤਰੀਕ ਵਾਲੀ ਦਾ, ਤੇ ਸਾਰੀ ਗੱਲਬਾਤ ਵੀ ਕਰਾਵਾਂਗੇ, ਪਸ਼ੂਆਂ ਦੀ ਪੂਰੀ ਡਿਟੇਲ ਲੈ ਕੇ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ, ਦੇਖ ਕੇ ਸ਼ੇਅਰ ਜਰੂਰ ਕਰ ਦਿਓ। ਆਓ ਫਿਰ ਬਾਹਲਾ ਸਮਾਂ ਨਾ ਲਈਏ, ਮਾਰਦੇ ਆਂ ਪਸ਼ੂ ਮੰਡੀ ਧਨੌਲਾ ਦੇ ਵਿੱਚ ਗੇੜਾ। ਲੈ ਵੀ ਦੋਸਤ, ਆਪਾਂ ਨਾ ਇੱਕ ਬਾਈ ਦੀ ਬੂਰੀ ਝੋਟੀ ਦਿਖਾਉਣਾ ਤੁਹਾਨੂੰ, ਤੇ ਤਾਜ਼ੀ ਸੂਈ ਹੋਈ ਆ, ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਪ੍ਰੋਪਰ ਤੋਰ ਕੇ ਦਿਖਾ ਦੀ, ਬਾਕੀ ਤੁਰਦੀ ਨੂੰ ਚੈੱਕ ਕਰ ਲਓ। ਤੇ ਸੂਏ ਪਹਿਲੇ ਹੋਊ ਸ਼ਾਇਦ ਬਾਈ, ਹਨਾ? ਦੂਜੇ ਸੂਏ ਆ। ਤੇ ਬਾਕੀ ਥਣ ਥੁਣ ਦੀ ਗੱਲ ਕਰੀਏ ਦੋਸਤੋ, ਵਧੀਆ ਹਨਾ, ਤੇ ਟਾਇਟ ਲੈ ਵੀ ਦੀ ਥੋੜਾ ਜਿਹਾ। ਤੁਰਦੀ ਨੂੰ ਇੱਕ ਵਾਰੀ ਚੈੱਕ ਕਰ ਲਓ, ਤੇ ਦੂਜੇ ਸੂਏ ਤੇ ਬਾਕੀ ਗੱਲਬਾਤ ਸਾਰੀ ਪ੍ਰੋਪਰ ਲੈ ਜਾ ਬੰਨ ਦੇ ਬਾਈ, ਤੇ ਬਾਈ ਨਾਲ ਕਰਾਵਾਂ ਹਨਾ। ਥਣਾ ਥੁਣਾ ਦੀ ਗੱਲ ਕਰੀਏ, ਥਣਾ ਤੀਜ ਵਾਲੇ ਵਧੀਆ ਲੱਗਿਆ ਹੋਇਆ, ਟਾਇਟ ਲੈ ਵੀ ਦੀ ਆ। ਬਾਕੀ ਸਾਹਮਣੇ ਬੱਚਾ ਬੈਠਾ, ਤੇ ਬਾਕੀ ਆਪਾਂ ਪ੍ਰੋਪਰ ਜਿਹੜੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੇ ਇੱਕ ਪਾਸੇ ਸਾਈਡ ਪੋਜ ਵੀ ਤੁਹਾਨੂੰ ਦਿਖਾ ਦਈਏ, ਅਡਰ ਬਹੁਤ ਸੋਹਣਾ ਲੱਗਾ ਹਨਾ। ਤੇ ਆਪਾਂ ਗੱਲ ਕਰੀਏ, ਚਾਰੇ ਥਣਾਂ ਦਾ ਨਿੱਖ ਨੁਮਾ ਸਪੇਸ ਆ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈਣੇ, ਸਾਹਮਣੇ ਬੱਚਾ ਵੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਨਾਮ ਦੱਸੋ ਪਹਿਲਾਂ ਆਪਣਾ।
ਨਾਮ ਬਾਈ ਗਗਨਦੀਪ।
ਗਗਨ?
ਹਾਂ।
ਠੀਕ ਹੈ ਗਗਨ, ਪਿੰਡ ਕਿਹੜਾ ਬਾਈ?
ਕਾਲੇ ਕੇ ਵੀਰੇ।
ਕਾਲੇ ਕੇ, ਜ਼ਿਲ੍ਹਾ ਬਰਨਾਲਾ ਹਨਾ?
ਹਾਂ ਬਾਈ।
ਠੀਕ ਹੈ, ਤੇ ਗਗਨ ਆਪਣੀ ਘਰ ਦੀ ਝੋਟੀ ਹੈ?
ਹਾਂ ਬਾਈ।
ਠੀਕ ਹੈ, ਤੇ ਕਿੰਨਵੇਂ ਸੂਏ ਗਗਨ?
ਦੂਜੇ ਸੂਏ ਬਾਈ।
ਦੂਜੇ ਸੂਏ, ਠੀਕ ਹੈ। ਤੇ ਬਾਈ ਪਹਿਲੇ ਸੂਏ ਕਿੰਨਾ ਕੁ ਸੀਗਾ ਦੁੱਧ?
ਪਹਿਲੇ ਸੂਏ ਦਿੱਤਾ ਇਹਨੇ ਬਾਈ 8.5 ਲੀਟਰ।
8.5 ਲੀਟਰ, ਠੀਕ ਹੈ। ਤੇ ਹੁਣ ਬਾਈ ਕੈ ਦਿਨਾਂ ਸੂਈ ਹੋ ਗਈ?
ਹੁਣ ਹੋ ਗਏ ਇਹਨੂੰ 7 ਦਿਨ ਹੋ ਗਏ ਬਾਈ।
7 ਦਿਨ, ਠੀਕ ਹੈ। ਦੋਸਤੋ, ਸਾਹਮਣੇ ਬੱਚਾ ਬੈਠਾ, 7 ਦਿਨਾਂ ਦੀ ਸੂਈ ਆ, ਬੂਰੀ ਝੋਟੀ। ਜਿਹੜੇ ਭਰਾ ਸ਼ੌਕੀਨ ਨੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਗਗਨ, ਇੱਕ ਵਾਰੀ ਮੋਬਾਈਲ ਨੰਬਰ ਦੱਸ ਬਾਈ।
9803013782 ਬਾਈ।
ਠੀਕ ਹੈ, ਤੇ ਗਗਨ ਜੇ ਹੁਣ ਦੁੱਧ ਦੀ ਗੱਲ ਕਰੀਏ, ਦੁੱਧ ਬਾਈ ਇਸ ਟਾਈਮ ਕਿੰਨਾ ਕਾ?
ਇਸ ਟਾਈਮ 10 ਕਾ ਵੀਰੇ।
10?
ਹਾਂ।
ਪੂਰਾ?
ਹਾਂ, ਪੂਰਾ।
ਠੀਕ ਆ, ਤੇ ਕਾਲੇ ਕੇ ਪਿੰਡ ਆ ਦੋਸਤੋ, ਜ਼ਿਲ੍ਹਾ ਬਰਨਾਲਾ, ਤੇ 10 ਕਿਲੋ ਬਾਈ ਕਹਿੰਦਾ ਇਸ ਟਾਈਮ ਤਿਆਰ ਆ, 7-8 ਦਿਨਾਂ ਦੀ ਸੂਈ ਆ। ਤੇ ਗਗਨ, ਰੇਟ ਦੇ ਗੱਲ ਐ, ਰੇਟ ਕੀ ਕਰਤਾ?
ਰੇਟ ਤਾਂ ਵੀਰੇ 1.5।
1.5?
ਹਾਂ, ਬਾਕੀ ਹਾਂ ਨਾ ਮੌਕੇ ਤੇ ਆ ਜਦੋਂ ਸੌਦਾ ਬਣਦਾ ਹੁੰਦਾ।
ਹਾਂ ਨਾ ਕਿੰਨੇ ਦੀ ਹੋ ਜੂ? ਠੀਕ ਆ।
ਸੌਦੇ ਦੀ ਪਤਾ ਲੱਗਦਾ ਕਿੱਥੇ ਹੁੰਦਾ।
ਮੁੜਨ ਨਹੀਂ ਦਿੰਦਾ ਮੰਨ ਲਾ। ਠੀਕ ਹੈ, ਲੈ ਬਾਈ ਕਹਿੰਦਾ ਯਾਰ ਕੋਈ ਆ ਗਿਆ ਮੁੜਨ ਨਹੀਂ ਦਿੰਦੇ।
ਹਾਂ।
ਪਰ ਹਨਾ ਮੌਕੇ ਦੀ ਗੱਲ ਆ, ਕਹਿੰਦਾ ਕੋਈ ਗੱਲ ਨਹੀਂ, ਰੇਟ ਤਾਂ ਹੁਣ ਮੰਡੀ ਦੇ ਹਿਸਾਬ ਨਾਲ ਕਰਨੀ ਹੁੰਦਾ ਹਨਾ।
ਮੰਡੀ ਦੇ ਹਿਸਾਬ ਨਾਲ ਆਪਾਂ ਰੇਟ ਕਰਨਾ।
ਮੰਡੀ ਦੇ ਹਿਸਾਬ ਨਾਲ, ਹਾਂ, ਕਿਉਂ ਮੰਡੀ ਤੇਜ਼ ਹੈ ਇਹ।
ਹਾਂ।
ਤੇ ਮੰਡੀ ਦੇ ਹਿਸਾਬ ਗਗਨ ਨੇ ਰੇਟ ਕਰਤਾ। ਤੇ ਸੰਪਰਕ ਕਰ ਸਕਦੇ ਹੋ ਮਿੱਤਰੋ, ਪਿੰਡ ਆ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਤੇ ਝੋਟੀ ਚੰਗੀ ਦੁੱਧ ਵਾਲੀ, 10 ਲੀਟਰ ਬਾਈ ਕਹਿੰਦਾ ਹੁਣ ਮੌਕੇ ਤੇ ਤਿਆਰ ਆ। ਸੰਪਰਕ ਤੁਸੀਂ ਕਰਨਾ, ਚੰਗੀ ਝੋਟੀ ਆ।
ਲੈ ਵੀ ਦੋਸਤੋ ਨਾ ਆਪਾਂ ਬਾਈ ਦੀ ਮੱਝ ਤੋਰ ਕੇ ਦਿਖਾਉਣੇ ਆ ਤੇ ਸਿੰਗ ਜ਼ਰੂਰ ਖੁੱਲ੍ਹਾ ਥੋੜਾ ਜਿਹਾ ਤੇ ਇੱਧਰ ਨੂੰ ਲੈ ਚੱਲ। ਬੋਡੀ ਬਣਤਰ ਜਿਹੜਾ ਮੱਝ ਦਾ ਨਾ ਲਿਆ ਲੂਆ ਬਹੁਤ ਚੰਗਾ, ਥਣਾ ਸਪੇਸ ਜਿਹੜਾ ਬਹੁਤ ਵਧੀਆ ਹਨਾ। ਜਿਵੇਂ ਆਪਾਂ ਗੱਲ ਕਰੀਏ ਗਿੱਠ ਗਿੱਠ ਤੇ ਥਣ ਲੱਗਿਆ ਹੋਇਆ, ਮੱਝ ਵੱਡੀ ਆ ਤੇ ਲੇਵੇ ਕੰਨੋਂ ਯਾਰ ਇੱਕ ਨੰਬਰ ਆ। ਜੇ ਆਪਾਂ ਗੱਲ ਕਰੀਏ ਹਨਾ, ਸਿੰਗ ਥੋੜਾ ਜ਼ਰੂਰ ਵੱਡਿਆ ਤੇ ਲੇਵਾ ਜਿਹੜਾ ਖੁੱਲਾ ਆਰਡਰ ਆ ਜਿਵੇਂ ਆਪਾਂ ਕਹਦੇ ਹਨਾ। ਥਣ ਵੀ ਬਹੁਤ ਚੰਗਾ ਲੱਗਿਆ ਮੱਝ ਨੂੰ ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਸਾਰੀ ਪੁੱਛਦੇ ਆ ਤੋਕੜ ਲੱਗਦੀ ਕਿੰਨੇ ਟਾਈਮ ਦੀ ਸੂਈ ਹੋਈ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਹਰਵਿੰਦਰ ਸਿੰਘ ਜੀ।
ਠੀਕ ਆ, ਤੇ ਹਰਵਿੰਦਰ ਬਾਈ ਕਿੰਨਾ ਟਾਈਮ ਹੋ ਗਿਆ ਮੱਝ ਸੂਈ ਨੂੰ?
ਇਹਨੂੰ ਬਾਈ ਮਹੀਨੇ ਤੋਂ ਉੱਤੇ ਹੋ ਗਿਆ।
ਠੀਕ ਆ, ਤੇ ਕਿਹੜਾ ਪਿੰਡ ਆ ਹਰਵਿੰਦਰ ਬਾਈ?
ਜਵੰਦਾ ਪਿੰਡੀ।
ਜਵੰਦਾ ਤੇ ਜ਼ਿਲ੍ਹਾ ਬਰਨਾਲਾ ਹਨਾ।
ਹਾਂਜੀ।
ਠੀਕ ਆ, ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਬੋਲ।
78373 ਜੀ 21055।
ਠੀਕ ਆ, ਤੇ ਬਾਈ ਆਪਾਂ ਨਾਮ ਕੀ ਦੱਸਿਆ ਸੀਗਾ?
ਹਰਵਿੰਦਰ ਸਿੰਘ।
ਹਰਵਿੰਦਰ। ਠੀਕ ਆ ਬਾਈ ਹਰਵਿੰਦਰ, ਮੰਨ ਲਾ ਦੁੱਧ ਹੁਣ ਇਸ ਟਾਈਮ ਕਿੰਨਾ ਕਾ?
ਇਹ ਥੱਲੇ 12 ਲੀਟਰ ਆ ਜੀ।
ਠੀਕ ਆ, ਪੂਰਾ ਜਮਾ ਤਸੱਲੀ ਆ?
ਪੂਰਾ ਤਸੱਲੀ ਜਮਾ।
ਠੀਕ ਆ, ਲੈ ਵੀ ਦੋਸਤੋ ਮੱਝ ਦੇ ਸਿੰਗ ਜ਼ਰੂਰ ਖੋਲਿਆ, ਲੇਵਾ ਲੂਵਾ ਜਿਹੜਾ ਇੱਕ ਨੰਬਰ ਆ, 12 ਕਿਲੋ ਬਾਈ ਦੁੱਧ ਦੱਸਦਾਗਾ। ਤੇ ਬਾਕੀ ਬਾਈ ਰੇਟ ਦੀ ਗੱਲ ਹੈ ਸਤਵਿੰਦਰ, ਕੀ ਕਰਤਾ?
ਰੇਟ ਇਹਦਾ 85,000 ਆ ਮੁੱਲ।
85,000। ਤੇ ਕਿੱਥੋਂ ਤੱਕ ਦੇ ਕੇ ਜਾਓਗੇ? ਹਾਂ ਨਾ?
ਹਾਂ ਨਾ ਜੀ, 80 ਦੇ ਦਾਂਗੇ।
ਠੀਕ ਆ, ਲੈ ਵੀ ਮਿੱਤਰੋ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਆ ਜਵੰਦਾ ਹਨਾ?
ਜਵੰਦਾ ਪਿੰਡੀ।
ਜਵੰਦਾ ਤੇ ਜ਼ਿਲ੍ਹਾ ਬਰਨਾਲਾ ਦੋਸਤੋ। ਤੇ ਬਾਈ ਰੇਟ ਕਰਦਾ 85,000, ਇੱਕ ਮਹੀਨੇ ਸੂਈ ਹੋਈ ਆ, 80,000 ਦੀ ਕਹਿੰਦਾ ਦੇ ਦਿਆਂਗੇ, ਸੰਪਰਕ ਤੁਸੀਂ ਕਰ ਲੈ। ਬਾਈ ਨੇ ਇੱਕ ਆਪਾਂ ਬਾਈ ਦੀ ਤੋਕੜ ਮੱਝ ਤੋਰ ਕੇ ਦਿਖਾਉਣੇ ਆ ਤੇ ਸਾਹਮਣੇ ਬੱਚਾ ਖੜਾ, ਤੋਰਦੇ ਨੂੰ ਤੁਸੀਂ ਚੈੱਕ ਕਰ ਲਓ। ਥੋੜਾ ਥਣ ਮੋੜਦੀ ਆ ਤੇ ਬਾਕੀ ਗੱਲਬਾਤ ਵੀ ਕਰਾਵਾਂਗੇ। ਤੇ ਮੋੜ ਲਾ ਬਾਈ, ਮੋੜ ਲਾ, ਗੱਭਣ ਚਾਹੁੰਦੀ ਨਹੀਂ। ਬਾਕੀ ਬਾਈ ਕਹਿੰਦਾ ਹੂੰ ਚੈੱਕ ਨਹੀਂ ਕਰਵਾਈ ਹੋਈ ਤੇ ਟੀਕਾ ਭਰਵਾਇਆ ਹੋਇਆ ਤੇ ਬਾਕੀ ਸਾਰੀ ਗੱਲਬਾਤ ਕਰਦੇ ਆ। ਥਣ ਥੋੜਾ ਜ਼ਰੂਰ ਮੋੜਦੇ ਤੇ ਸਾਹਮਣੇ ਬੱਚਾ ਖੜਾ ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਸੁੱਖਾ ਸਿੰਘ ਆ ਜੀ।
ਸੁਖਾ।
ਹਾਂਜੀ।
ਠੀਕ ਆ ਬਾਈ ਸੁਖਾ, ਪਿੰਡ ਕਿਹੜਾ ਹੈਗਾ?
ਪਿੰਡ ਧਨੌਲਾ ਹੀ ਹੈ ਜੀ।
ਪਿੰਡ ਧਨੌਲਾ। ਠੀਕ ਆ, ਤੇ ਜਿਹੜੀ ਮੱਝ ਇਹ ਆ ਬਾਈ ਕਿਵੇਂ ਸੂਈ ਆ?
ਇਹ ਪਹਿਲਣ ਆ ਜੀ।
ਪਹਿਲਣ ਆਪਣੀ ਘਰ ਦੀ ਆ?
ਹਾਂਜੀ।
ਠੀਕ ਆ, ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ 3 ਮਹੀਨੇ ਹੋ ਗਏ ਜੀ।
3 ਮਹੀਨੇ।
ਹਾਂਜੀ।
ਤੇ ਬਾਈ ਗੱਭਣ ਤਾਂ ਨਹੀਂ ਹੈਗੀ?
ਗੱਭਣ 2 ਮਹੀਨੇ ਤੋਂ ਘੱਟ ਆ ਜੀ ਥੋੜੇ ਜਿਹੇ ਦਿਨ।
2 ਮਹੀਨੇ ਤੋਂ ਘੱਟ ਆ। ਤੇ ਕਈ ਵਾਰ ਬੰਦਾ ਅਗਲਾ ਕਹਿੰਦੇ ਵੀ ਚੈੱਕ ਕਰਾ ਕੇ ਲੈ ਜਾਂਗੇ, ਚੈੱਕ ਕਰਾ ਦੋਗੇ?
ਹਾਂ, ਚੈੱਕ 'ਚ ਨਹੀਂ ਆਉਣੀ। ਲੈ, ਜੇ ਹੋ ਜੂ ਤਾਂ ਲੈ ਜੇ।
ਠੀਕ ਆ, ਵੀ ਕਰਵਾ ਲਿਆ ਅਗਲਾ।
ਹਾਂ, ਕਰਵਾ ਲੈ।
ਠੀਕ ਆ, ਤੇ ਬਾਈ ਮੋਬਾਈਲ ਨੰਬਰ ਦੱਸੀ ਇੱਕ ਵਾਰੀ ਦਾ।
ਜੇ ਹੋਈ ਤਾਂ ਲੈ ਜੇ। 98788 39110।
ਠੀਕ ਆ, ਤੇ ਦੁੱਧ ਬਾਈ ਕਿੰਨਾ ਇਸ ਟਾਈਮ?
ਦੁੱਧ ਇਸ ਟਾਈਮ ਬਾਈ 8 ਕਿਲੋ ਹੈ।
8 ਕਿਲੋ ਪੂਰਾ।
ਹਾਂ, ਪੂਰਾ।
ਠੀਕ ਆ, ਲੈ ਵੀ ਮਿੱਤਰੋ 3 ਮਹੀਨੇ ਸੂਈ ਆ, 8 ਕਿਲੋ ਦੁੱਧ ਆ।
ਹਾਂ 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 ਜੀ।
ਤੇ ਬਾਕੀ ਬਾਈ ਕਹਿੰਦਾ 1.75 ਮਹੀਨਿਆਂ ਦੀ ਟੀਕਾ ਭਰਾਇਆ ਹੋਇਆ ਤੇ ਜੇ ਕਿਸੇ ਭਰਾ ਨੇ ਕਹਿੰਦਾ ਵੀ ਚੈੱਕ ਕਰਾ ਸਕਦਾ ਤਾਂ ਕਰਾ ਕੇ ਲੈ ਜੇ, 10 ਦਿਨ ਘੱਟ ਆ 2 ਮਹੀਨੇ ਤੋਂ।
ਹਾਂਜੀ। ਹਾਂ ਹਾਂ, 10 ਦਿਨ ਘੱਟ ਨੇ ਜੀ, 2 ਮਹੀਨੇ।
ਜੇ ਕੋਈ ਮੰਨ ਲਾ ਤਸੱਲੀ ਕਰਨਾ ਚਾਹੁੰਦਾ ਤਾਂ ਕਰ ਲੈ। ਤੇ ਬਾਈ ਰੇਟ ਕੀ ਕਰਤਾ?
65,000 ਹੈ ਜੀ।
ਦੇਵਾਂ ਕਿੰਨੇ ਦੇ? ਖਾਣਾ ਠੀਕ ਆ, ਲੈ ਵੀ ਮਿੱਤਰੋ ਬਾਈ ਕਹਿੰਦਾ 60,000 ਦੇ ਤੋਕੜ ਗੱਭਣਾ ਤੇ ਤੁਸੀਂ ਚੈੱਕ ਕਰ ਲਓ ਤੇ ਬਾਈ ਨਾਲ ਜਰੂਰ ਸੰਪਰਕ ਕਰ ਲਿਓ।
ਦੇ ਦਾਂਗੇ 60,000 ਦੀ ਜੀ।
ਸੁਖਾ ਸਿੰਘ ਬਾਈ ਦਾ ਨਾਮ, ਪਿੰਡ ਧਨੌਲਾ ਬਾਈ ਹਨਾ, ਜ਼ਿਲ੍ਹਾ ਬਰਨਾਲਾ।
ਧਨੌਲਾ, ਹਾਂਜੀ।
ਧੰਨਵਾਦ।
ਗੱਭਣ ਹੈਗੀ ਹੈ ਜੀ।
ਲੈ ਵੀ ਦੋਸਤੋ ਨੇ ਇੱਕ ਆਪਾਂ ਬਾਈ ਕੋਲੇ ਮੀਣੀ ਮੱਝ ਤੋਰ ਕੇ ਦਿਖਾਉਣਾ ਤੁਹਾਨੂੰ ਤੇ ਆਰਡਰ ਦੀ ਜਿਹੜੀ ਸੇਪ ਆ ਬਹੁਤ ਸੋਹਣੀ ਆ ਤੇ ਬਾਕੀ ਬਾਈ ਕਹਿੰਦਾ ਦੰਦ ਵੀ ਦਿਖਾਈ ਜਾਂਦਾ ਹਨਾ। ਤੇ ਮੀਣੀ ਆ ਮਾੜਾ ਇਹਨੂੰ ਦਵਾਈ ਬਾਈ ਕਿਹੜਾ। ਤੇ ਸਿੰਗ ਦੋਨੇ ਹਲਦੇ ਆ।
ਹਾਂ ਬਾਈ, ਥੋੜੇ ਥੋੜੇ ਹਲਦੇ ਜਮਾ ਮਾਰ ਕੇ ਨਹੀਂ ਗੱਲ।
ਤੇ ਬਾਕੀ ਮੀਣੀ ਆ। ਤੇ ਥਣਾਂ ਦੀ ਜੇ ਗੱਲ ਕਰੀਏ, ਥਣ ਬਹੁਤ ਸੋਹਣਾ ਲੱਗਿਆ ਹੋਇਆ ਮੱਝ ਨੂੰ ਤੇ ਆਰਡਰ ਵੀ ਬਹੁਤ ਸੋਹਣਾ। ਤਾਜੀ ਸੂਈ, ਮੋੜ ਲਾ ਬਾਈ, ਮੋੜ ਲਾ, ਤਾਜੀ ਸੂਈ ਹੋਈ ਆ। ਤੇ ਬਾਕੀ ਆਪਾਂ ਸਾਰੀ ਡਿਟੇਲ ਆ ਜਿਹੜੀ ਬਾਈ ਤੋਂ ਲੈਣੇ ਆ ਹਨਾ। ਜੇ ਆਪਾਂ 6 ਦਿਨਾਂ ਦੀ ਸੂਈ ਆ, ਬਾਕੀ ਆਪਾਂ ਗੱਲਬਾਤ ਹੀ ਕਰਦੇ ਆ ਬਾਈ ਨਾਲ ਸਾਰੀ।
6 ਦਿਨਾਂ ਦੀ ਸੂਈ ਵੀ ਆ ਵੀਰੇ।
ਤੇ ਥਣ ਬਹੁਤ ਸੋਹਣਾ ਲੱਗਿਆ ਮੱਝ ਨੂੰ, ਥੋੜਾ ਰੰਗ ਚਿਤਲਾ ਜ਼ਰੂਰ ਆ। ਤੇ ਬਾਕੀ ਆਪਾਂ ਉਹ ਬੂਰਾ ਬੱਚਾ ਗਾ ਮੰਨ ਲਾ ਸਾਹਮਣੇ ਖੜਾ, ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਨਾਮ ਸੁਖਚੈਨ ਸਿੰਘ ਵੀਰੇ,
ਸੁਖਚੈਨ, ਠੀਕ ਆ ਬਾਈ। ਸੁਖਚੈਨ, ਪਿੰਡ ਕਿਹੜਾ ਹੈਗਾ?
ਪਿੰਡ ਧੌਲਾ ਵੀਰੇ।
ਧੌਲਾ ਆ ਫੈਕਟਰੀ ਵਾਲਾ ਹਨਾ।
ਹਾਂਜੀ ਹਾਂ ਜੀ,
ਠੀਕ ਆ। ਤੇ ਸੁਖਚੈਨ ਜ਼ਿਲ੍ਹਾ ਬਰਨਾਲਾ ਪੈਂਦਾ ਹਨਾ।
ਹਾਂ ਜੀ, ਬਰਨਾਲਾ ਜ਼ਿਲ੍ਹਾ ਜੀ।
ਠੀਕ ਆ। ਤੇ ਬਾਈ ਜਿਹੜੀ ਆਪਾਂ ਮੱਝ ਮੀਣੀ ਤੋਰ ਕੇ ਆਹ ਦਿਖਾਉਂਦੇ ਤੇ ਆਪਾਂ ਕਿੰਨੇ ਟਾਈਮ ਦੀ ਸੂਈ ਹੋਈ ਆ ਇਹ?
ਇਹਨੂੰ ਛੇਵਾਂ ਦਿਨ ਆ ਵੀਰੇ ਸੂਈ ਨੂੰ।
ਛੇਵਾਂ ਦਿਨ।
ਹਾਂ ਜੀ, ਮਗਰ ਕੱਟਾ ਹੈਗਾ ਵੀਰੇ।
ਬੱਚਾ ਮਗਰ ਕੀ ਆ? ਬੂਰਾ ਹਨਾ।
ਹਾਂ ਬੂਰਾ ਵੀਰੇ।
ਠੀਕ ਆ। ਤੇ ਸੁਖਚੈਨ ਬਾਈ ਮਾੜਾ ਇੱਕ ਵਾਰ ਤਾਂ ਮੋਬਾਈਲ ਨੰਬਰ ਦੱਸੋ।
797 38482 ਵੀਰੇ।
ਠੀਕ ਆ। ਤੇ ਬਾਈ ਸੁਖਚੈਨ ਹੁਣ ਦੁੱਧ ਕਿੰਨਾ ਕੁ ਇਸ ਟਾਈਮ?
ਹੁਣ ਵੀਰੇ 10 ਕਿਲੋ ਤੋਂ ਬਾਹਰ ਹੋਊਗਾ।
10 ਕਿਲੋ ਤੋਂ ਬਾਹਰ ਆ।
ਹਾਂ, ਦੁੱਧ 13-14 ਕਿਲੋ ਪਿਛਲੇ ਸੂਏ ਦਿੱਤਾ ਹੋਇਆ।
ਤੇ ਘਰ ਦੀ ਆਪਣੀ ਵਪਾਰ ਕਰਦੇ ਹੋ?
ਨਹੀਂ ਵੀਰੇ, ਆਪਣੇ ਪਿੰਡੋਂ ਹੀ ਲਈ ਵੀ ਆ।
ਠੀਕ ਆ,
ਹਾਂ, 18-20 ਡੰਗਰ ਰੱਖੇ ਹੋਏ ਆ ਬੰਦੇ, ਦੁੱਧ ਦਾ ਕੰਮ ਹੀ ਕਰਦੇ, ਉਹਨਾਂ ਤੋਂ ਲਈ ਵੀ ਆ।
ਵੀ ਤਸੱਲੀ ਵਾਲੀ ਪੂਰੀ ਜਮਾ।
ਹਾਂ, ਬੰਦੇ ਦਾ ਆਪਾਂ ਐਡਰੈਸ ਦੇ ਦਾਂਗੇ, ਆਪਾਂ ਉਹਦੇ ਘਰੇ ਜਾ ਕੇ ਪਤਾ ਕਰ ਲਏ ਬੰਦਾ, ਬਾਅਦ ਚੋਂ ਲੈ ਲਿਆ ਆਪਣੇ ਨੂੰ।
ਠੀਕ ਆ। ਤੇ ਬਾਈ ਸਮਝ ਗਿਆ। ਕਈ ਵਾਰ ਬਾਈ ਅਗਲਾ ਐਂ ਕਹਿੰਦਾ ਵੀ ਦੋ ਟਾਈਮ ਚਵਾਈ ਕਰਾ ਦੋਗੇ?
ਹਾਂ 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 ਵੀਰੇ,
ਠੀਕ ਆ। ਤੇ ਬਾਈ ਰੇਟ ਕੀ ਕਰਦਾ ਸੀ ਜਾਂ ਰੇਟ ਦੀ ਗੱਲ ਆਂਦੀ?
ਇਹਦਾ ਰੇਟ ਵੀਰੇ 70,000 ਰੁਪਿਆ।
70,000।
ਹਾਂ, ਇਹ 65 ਦੀ ਹੋ ਜੂ ਵੀਰੇ।
ਹਾਂ ਨਾ ਕਿੰਨੇ ਦੀ ਹੋ ਜੂ? ਠੀਕ ਆ। ਲੈ ਵੀ ਦੋਸਤੋ, ਥੋੜਾ ਰੰਗ ਚਿਤਲਾਇਆ ਜ਼ਰੂਰ ਆ ਤੇ ਮੀਣੀ ਹੈਗੀ, ਦੁੱਧ ਪੀਣ ਵਾਸਤੇ ਘਰੇ ਰੱਖਣੀ ਆ ਤਾਂ ਰੇਟ ਅੱਜ ਦੇ ਭਾਅ ਤੇ ਮੰਨ ਲਓ ਵੀ ਰੇਟਾਂ ਦੀ ਗੱਲ ਕਰੀ ਜ਼ਿਆਦੇ ਆ ਮੰਡੀ ਦੇ, ਤੇ ਵਧੀਆ ਭਾਅ ਦੇ ਵਿੱਚ ਆ, ਬੂਰਾ ਮਗਰ ਕੱਟਾ, ਤੁਸੀਂ ਇਹ ਵੀ ਦੇਖ ਸਕਦੇ ਹੋ ਹਨਾ।
ਤਾਜੀ ਸੂਈ ਮਿਲਦੀ ਨਹੀਂ ਵੀਰੇ ਆਪਾਂ ਦੀ,
ਤਾਜੀ, ਹਾਂ ਤਾਜੀ ਸੂਈ ਆਹ ਭਾਅ ਦੀ ਮਿਲਦੀ ਨਹੀਂ। ਤੇ ਬਾਕੀ ਥਣਲੇ ਵਿੱਚ 1% ਵੀ ਕੋਈ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ ਹੈਗੀ, ਬਿਲਕੁਲ ਸਾਫ਼ ਅੱਡਰਾ ਜਮਾ। ਤੇ ਮਾੜੀ ਇੱਕ ਵਾਰੀ ਹੋਰ ਤੋਰ ਦੇ ਬਾਈ। ਤੇ ਬਿਲਕੁਲ ਸਾਫ਼ ਅੱਡਰਾ ਤੇ ਚੰਗੀ ਆ ਨਾ, ਮੰਨ ਲਾ ਹੈ ਵੀ ਮੀਣੀ, ਮੀਣੀ ਵੀ ਸ਼ੋਭਾ ਦਿੰਦੀ ਆ, ਆਪਾਂ ਜਿਵੇਂ ਆਪਾਂ ਕਹਿੰਦੇ ਚੰਗੀ ਮੰਨੀ ਜਾਂਦੀ ਆ।
ਤੋੜ ਦਿੰਨੇ ਵੀਰੇ।
ਤੇ ਬਾਕੀ
ਬਾਕੀ ਖੁੱਲੇ ਅੰਗ ਪੈਰ ਜੇ ਕੋਈ ਆਏ ਨਹੀਂਗੇ ਵੀ ਛੋਟੀ ਜੀ ਆ।
ਹਾਂ ਬਿਲਕੁਲ ਬਾਈ ਖੁੱਲੇ ਅੰਗ ਪੈਰ ਦੀ ਆ, ਵਧੀਆ ਦੁੱਧ ਵਾਲੀ ਮੈਂ ਜੇ ਕਿਸੇ ਭਰਾ ਨੇ ਮੰਨ ਲਾ ਘਰੇ ਰੱਖਣੀ ਆ ਤੇ ਦੁੱਧ ਪਾਉਣ ਵਾਸਤੇ ਲੈਣੀ ਹਨਾ।
ਪਾਸੋਂ ਬਾਈ, ਪਾਸੋਂ ਹੀ ਅੰਕਲ ਮੜਾ
ਤੇ ਰੇਟ ਵੀ ਜਾਇਜ਼ ਬਾਈ ਨੇ ਰੇਟ ਵੀ ਜਾਇਜ਼ ਕਰਿਆ। ਮੋੜਦਾ ਬਾਈ ਮੋੜਦਾ, ਰੇਟ ਵੀ ਜਾਇਜ਼ ਆ।
70।
ਤੇ ਕੋਈ ਮਹਿੰਗੇ ਭਾਅ ਦੀ ਨਹੀਂ, ਜਿਵੇਂ ਆਪਾਂ ਮੰਡੀ ਦਾ ਜੇ ਰੇਟ ਤੇ ਗੱਲ ਕਰੀਏ ਤਾਂ ਰੇਟ ਜ਼ਿਆਦੇ ਹੁੰਦੇ ਆ ਨਾ ਮੰਡੀ ਦੇ 11 ਵਾਲੇ, ਜਿਹੜੀ 11 ਤਰੀਕ ਨੂੰ ਮੰਡੀ ਲੱਗਦੀ ਹੈ, ਰੇਟ ਜ਼ਿਆਦੇ ਹੁੰਦੇ ਆ। ਤੇ ਚੰਗੀ ਹੈ ਬਿਲਕੁਲ। ਤੇ ਬਾਈ ਨਾਲ ਸੰਪਰਕ ਕਰ ਲਿਓ। ਤੇ ਦੁੱਧ 10 ਤੋਂ ਬਾਹਰ ਆ ਕਹਿੰਦਾ, ਤੇ ਮਗਰ ਬੂਰਾ ਕੱਟਾ, ਪਿੰਡ ਬਾਈ ਦਾ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲੈ। ਵੀ ਦੋਸਤੋ ਨਾ ਇੱਕ ਆਪਾਂ ਬਾਈ ਦੀ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ। ਤੇ ਗੱਭਣਾ ਨਾ, ਗੱਭਣਾ ਸੂਣ ਵਾਲੀ ਆ। ਤੇ ਤੋਰ ਦੇ ਬਾਈ, ਤੋਰ ਦੇ। ਤੇ ਬਾਕੀ ਤੁਸੀਂ ਦੇਖ ਸਕਦੇ ਥੋੜਾ ਹਜੇ ਅਡਰ ਦੀ ਜਿਹੜੀ ਸ਼ੇਪ ਖੋਲਣੀ ਸਟਾਰਟ ਕਰਿਆ ਤੇ ਟਾਈਮ ਜਿਹੜਾ ਪਿਆ ਹੋਊਗਾ ਨਾ। ਬਾਕੀ ਆਪਾਂ ਸਾਰੀ ਗੱਲਬਾਤ ਬਾਈ ਤੋਂ ਕਰਾਂਗੇ। ਤੇ ਜਿਵੇਂ ਆਪਾਂ ਕਹਿ ਦਈਏ ਹਨਾ ਵੀ ਕੱਚੀ ਆ ਮੱਝ, ਬੰਨ ਦੇ ਬਾਈ ਬੰਨ ਦੇ, ਤੇ ਕੱਚੀ ਹੈਗੀ। ਤੇ ਬਾਕੀ ਆਪਾਂ ਪ੍ਰੋਪਰ ਐਡਰੈਸ ਲੈ ਕੇ ਦਿੰਦੇ ਆ। ਥਣਾਂ ਦੀ ਗੱਲ ਕਰੀਏ ਤਾਂ ਥਣ ਜਿਹੜੇ ਵਧੀਆ ਨੇ ਹਨਾ, ਜਿਵੇਂ ਆਪਾਂ ਕਹੀਏ ਛੋਟੇ ਥਣ ਨੇ ਜੇ ਫਲੀਆਂ ਵਰਗੇ। ਤੇ ਅਡਰ ਜਿਹੜਾ ਇਹਨੇ ਖੋਲਣਾਗਾ, ਗੱਭਣਾ ਟਾਈਮ ਪਿਆ ਤੇ ਸ਼ਾਇਦ ਹੋਊ ਵੀ ਪਹਿਲਣ। ਬਾਈ ਨਾਲ ਗੱਲਬਾਤ ਕਰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸਿਓ ਆਪਣਾ।
ਸੁਖਦੇਵ ਸਿੰਘ ਹੈ ਜੀ, ਪਿੰਡ ਸ਼ੇਰੋਂ ਆ ਜੀ।
ਸੁਖਦੇਵ। ਠੀਕ ਆ, ਠੀਕ ਆ, ਪਿੰਡ ਸੇਰੋਂ ਤੇ ਜ਼ਿਲ੍ਹਾ ਬਰਨਾਲਾ ਹਨਾ।
ਹਾਂਜੀ ਹਾਂਜੀ।
ਸੁਖਦੇਵ ਬਾਈ ਮੰਨ ਲਾ ਕਿੰਨੇ ਸੂਏ ਇਹ?
ਇਹ ਤਾਂ ਪਹਿਲੇ ਨਹੀਂ ਭਲੂਣਾ ਕੱਟੀ ਤਾਂ।
ਅੱਛਾ ਪਹਿਲਣ ਆ, ਉਹੀ ਵੱਡੀ ਲੱਗਦੀ ਹਨਾ।
ਹਾਂ ਹਾਂਜੀ ਹਾਂਜੀ।
ਠੀਕ ਆ, ਤੇ ਚਾਰ ਦੰਦ ਆ।
ਚਾਰ ਦੰਦ ਮੂੰਹ ਆ ਜੀ। ਹਾਂਜੀ।
ਠੀਕ ਹੈ, ਤੇ ਬਾਈ ਕਿੰਨਾ ਕੁ ਟਾਈਮ ਰਹਿੰਦਾ?
ਇਹਦਾ ਬਾਈ ਲੈ ਜੂ 15 ਕੁ ਦਿਨ ਇਹ।
15 ਦਿਨ।
ਹਾਂ।
ਠੀਕ ਆ, ਤੇ ਇੱਕ ਵਾਰੀ ਬਾਈ ਮੋਬਾਈਲ ਨੰਬਰ ਬੋਲੀ।
98145 40369।
ਠੀਕ ਆ, ਠੀਕ ਆ, ਪਿੰਡ ਆ ਸੇਰੋਂ, ਜ਼ਿਲ੍ਹਾ ਬਰਨਾਲਾ ਹਨਾ।
ਆ ਪਿੰਡ ਸ਼ੇਰੋਂ ਜੀ। ਹਾਂਜੀ।
ਠੀਕ ਆ, ਸੰਗਰੂਰ ਪੈਂਦਾ, ਸੰਗਰੂਰ, ਸੇਰੋਂ ਜ਼ਿਲ੍ਹਾ ਸੰਗਰੂਰ।
ਸੰਗਰੂਰ ਪੈਂਦਾ ਜੀ, ਸੰਗਰੂਰ। ਹਾਂਜੀ ਹਾਂਜੀ।
ਤੇ ਬਾਈ ਰੇਟ ਕੀ ਕਰਤਾ ਜੇ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਤਾਂ ਬਾਈ ਫਿਰ ਹੁਣ ਤਾਂ ਮੌਕੇ ਤੇ ਤਾਂ ਨਹੀਂ, ਹੁਣ ਤਾਂ ਆਪਣਾ ਵੇਚੀ।
ਨਹੀਂ ਅੱਜ ਦਾ ਕੀ ਰੇਟ ਆ?
ਅੱਜ ਦਾ ਇਹਦਾ ਜੀ 95,000 ਆ ਜੀ।
95,000।
ਹਾਂਜੀ।
ਜੇ ਮੰਨ ਲਓ ਵੀ ਤਿਆਰ ਹੋ ਗਈ ਸੂਪੀ ਉਹ ਅਲੱਗ ਰੇਟ।
ਆ ਫਿਰ ਉਹ ਉਸ ਟਾਈਮ ਦਾ ਰੇਟ ਲੱਗੂ ਜੀ।
ਬਿਲਕੁਲ।
ਹਾਂਜੀ।
ਤੇ ਇੱਕ ਵਾਰੀ ਬਈ ਕਨੈਕਟ ਨੰਬਰ ਹੋਰ ਬੋਲ ਦੇ।
98721 98781 21432।
ਠੀਕ ਆ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਆ ਸੇਰੋਂ, ਜ਼ਿਲ੍ਹਾ ਸੰਗਰੂਰ ਆ, ਤੇ 15 ਕੁ ਦਿਨ ਲੈਂਦੀ ਹਨਾ ਬਾਈ?
ਹਾਂ, 15 ਕੁ ਦਿਨ ਲਊ ਵੀ।
15 ਕੁ ਦਿਨ ਲਊਗੀ ਤੇ ਹਜੇ ਝੋਟੀ ਨੇ ਤਿਆਰ ਹੋਣਾ, ਪਹਿਲੇ ਸੂਏ ਸੂਗੀ, ਚਾਰ ਦੰਦ ਆ।
ਹਾਂ, ਤਿਆਰ ਹੋਣਾ ਜੀ। ਹਾਂ, ਪਹਿਲੇ ਸੂਏ ਬਿਲਕੁਲ ਜੀ।
ਲੈ ਵੀ ਦੋਸਤੋ ਨਾ ਆਪਾਂ ਇੱਕ ਤੁਹਾਨੂੰ ਗਾਂ ਦਿਖਾਉਣੇ ਆ ਬਾਈ ਦੀ, ਤੇ ਗਾਂ ਵੀ ਕੀ ਆ ਨਾ ਬਹੁਤ ਚੰਗੀ ਹੈ ਨਾ। ਤੇ ਅਡਰ ਆਰਡਰ ਜੇ ਆਪਾਂ ਗੱਲ ਕਰੀਏ ਤਾਂ ਇੱਕ ਨੰਬਰ ਮੰਗੂ ਆ। ਬਾਕੀ ਆਪਾਂ ਬਾਈ ਤੋਂ ਵੀ ਗੱਲਬਾਤ ਕਰਵਾਵਾਂਗੇ। ਤੇ ਤਾਜ਼ੀ ਸੂਈ ਆ, ਮੂਰੇ ਬੱਚਾ ਵੀ ਤੁਸੀਂ ਦੇਖ ਸਕਦੇ ਹੋ ਨਾ, ਜੇ ਸਾਹਮਣੇ ਬੱਚਾ ਅਗਲਾ। ਥਣਾਂ ਦੀ ਗੱਲ ਕਰੀਏ, ਥਣਾਂ ਸਪੇਸ ਆ ਜਿਹੜੀ ਬਹੁਤ ਸੋਹਣੀ ਹੈ ਨਾ। ਤੇ ਬੱਚੇ ਦੇ ਨਾੜੂਆ ਵੀ ਜਿਹੜਾ ਨਾਲ ਦਿੱਸੀ ਜਾਂਦਾ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਅਡਰ ਦੀ ਸ਼ੇਪ ਜਿਹੜੀ ਬਹੁਤ ਸੋਹਣੀ ਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਕਰਦੇ ਆ, ਪੁੱਛਦੇ ਆ ਡਿਟੇਲ ਸਾਰੀ ਤੇ ਕੀ ਗੱਲਬਾਤ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ ਪਹਿਲਾਂ।
ਬੂਟਾ ਖਾਨ ਜੀ।
ਠੀਕ ਆ ਬਾਈ ਬੂਟੇ, ਜਿਹੜੀ ਆਪਾਂ ਗਾਂ ਤੋਰ ਕੇ ਖਾਈਏ, ਕਿੰਨੇ ਸੂਏ ਇਹ?
ਇਹ ਪਲੂਣ ਬੱਸੀ ਆਈ।
ਭਲੂਣ। ਠੀਕ ਆ, ਤੇ ਕਹਿ ਕੇ ਦਿਨ ਹੋ ਗਏ ਬੂਟੇ ਸੂਈ ਨੂੰ ਬਾਈ?
ਹਾਂਜੀ, ਪਰਸੋਂ ਸੂਈ ਆਈ।
ਪਰਸੋਂ। ਤੇ ਬਾਈ ਦੁੱਧ ਹੁਣ ਇਸ ਟਾਈਮ ਕਿੰਨਾ ਕੁ ਬੂਟੇ?
ਇਹਦੇ ਥੱਲੇ ਜੀ 11 ਕਿਲੋ ਦੁੱਧ ਹੈਗਾ ਜੀ।
ਠੀਕ ਆ, 11 ਲੀਟਰ। ਤੇ ਕਿੰਨਾ ਕੱਢ ਦੂ ਤੇਰੇ ਹਿਸਾਬ ਨਾਲ?
ਇਹ ਦੁੱਧ ਕੱਢ ਦੂ 15-16 ਕਿਲੋ ਜੀ।
ਠੀਕ ਆ, ਤੇ ਬੂਟੇ ਬਾਈ ਪਿੰਡ ਆਪਣਾ ਕਿਹੜਾ ਹੈਗਾ?
ਪਿੰਡ ਤੱਖਰ ਜੀ, ਜ਼ਿਲ੍ਹਾ ਮਲੇਰਕੋਟਲਾ।
ਠੀਕ ਆ, ਇੱਕ ਵਾਰੀ ਮੋਬਾਈਲ ਨੰਬਰ ਬੋਲਿਓ ਬਾਈ।
ਮੋਬਾਈਲ ਨੰਬਰ ਹੈਗਾ 9914132860।
ਠੀਕ ਆ, ਤੇ ਬੂਟੇ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਦਾ?
ਰੇਟ ਇਹਦਾ ਜੀ ਕਰਦੇ ਆਪਾਂ 45,000 ਦੇ ਦਾਂਗੇ, 40-35,000 ਦੇ ਵਿੱਚ ਵਿੱਚ ਦੇ ਦਾਂਗੇ।
ਠੀਕ ਆ, ਠੀਕ ਆ, ਲੈ ਵੀ।
ਬਹੁਤ ਅੱਛੀ ਬੱਸੀ ਆ, ਹੋਰ ਵੀ ਬੱਸੀਆਂ ਆਪਣੇ ਕੋਲੇ ਘਰੇ ਹੁੰਦੀਆਂ ਨੇ, ਜੇ ਕਿਸੇ ਨੇ ਲੈਣੀਆਂ ਹੋਣ ਤੇ ਆਪਣੇ ਨਾਲ ਸੰਪਰਕ ਕਰ ਸਕਦਾ।
ਠੀਕ ਆ, ਠੀਕ ਆ, ਵੀ ਮੰਨ ਲਓ ਪੰਜ ਚਾਰ ਆਪਣੇ ਘਰੇ ਖੜੀਆਂ ਹੁੰਦੀਆਂ ਤਾਂ।
ਹਾਂ, 5-10 ਬੱਸੀਆਂ ਘਰੇ ਹੁੰਦੀਆਂ ਨੇ, ਮੈਸਾਂ, ਹਾਂ ਜੀ, ਮੈਸਾਂ ਵੀ ਹੁੰਦੀਆਂ ਨੇ ਤੇ ਬੱਸੀਆਂ ਵੀ ਹੁੰਦੀਆਂ ਨੇ।
ਠੀਕ ਆ, ਵਪਾਰ ਦਾ ਕੰਮ। ਠੀਕ ਆ, ਲੈ ਵੀ ਮਿੱਤਰੋ ਬਾਈ ਰੇਟ 45,000 ਕਰਦਾ, 35,000 ਤੱਕ, ਮੰਨ ਲਓ 35 36 ਦੀ ਬਾਈ ਕਹਿੰਦਾ ਛੱਡ ਦਿਆਂਗੇ ਹਨਾ। ਬੱਸੀ ਚੰਗੀ ਆ, ਦੁੱਧ ਪੀਣ ਵਾਲੇ ਜਿਹੜੇ ਭਰਾ ਮੰਨ ਲਓ ਘੱਟ ਪੈਸੇ ਲਾਉਣੇ ਹੁੰਦੇ ਜਿਹਨੇ, ਮੰਨ ਲਾ ਬਜਟ ਦੇ ਵਿੱਚ ਤੁਸੀਂ ਇਹ ਬੱਸੀ ਖਰੀਦ ਸਕਦੇ ਹੋ। ਪਹਿਲੇ ਸੂਏ ਆ, ਤਾਜ਼ੀ ਸੂਈ ਹੋਈ ਆ ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਇੱਕ ਬਾਈ ਕੋਲੇ ਝੋਟੀ ਆ, ਇਹ ਵੀ ਤੋਰ ਕੇ ਦਿਖਾ ਦੀ ਹਨਾ। ਤੇ ਬੱਸੀ ਬਹੁਤ ਜਾਇਜ਼ ਰੇਟ ਦੀ ਆ ਤੇ ਬਾਕੀ ਆਪਾਂ ਝੋਟੀ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਲੈ ਕੇ ਦਿੰਦੇ ਆ ਬਾਈ ਤੋਂ ਤੇ ਕੀ ਗੱਲਬਾਤ ਆ। ਇਹ ਵੀ ਤਾਜ਼ੀ ਸੂਈ ਹੈ ਮੇਨ ਗੱਲ ਹਨਾ। ਤੇ ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਕਹਿੰਦਾ 5 4 10 ਗਾਈਆਂ ਘਰੇ ਤਾਜ਼ੀਆਂ ਸੂਈਆਂ ਖੜੀਆਂ ਹੁੰਦੀਆਂ ਨੇ। ਦੇਖ ਸਕਦੇ ਹੋ ਤੁਸੀਂ, ਤੁਰਦੀ ਚੈੱਕ ਕਰ ਲਿਓ ਇੱਕ ਵਾਰੀ। ਤੇ ਥਣਾ ਸਾਈਜ਼ ਜਿਹੜਾ ਸੋਹਣਾ ਗਾ ਨਾ। ਅਡਰ ਦੀ ਗੱਲ ਕਰੀਏ, ਅਡਰ ਵੀ ਸਾਫ਼ ਆ ਬਿਲਕੁਲ। ਤੇ ਮੋੜ ਦਾ ਬਾਈ। ਬਾਕੀ ਫੇਸ ਕੁਆਲਿਟੀ ਜਿਹੜੀ ਤੁਹਾਡੇ ਸਾਹਮਣੇ ਆ ਹਨਾ। ਤੇ ਬੰਨ ਦੋ ਵੀਰੇ, ਬੰਨ ਦੋ। ਥੋੜਾ ਬੱਚੇ ਦਾ ਕਰਦੀ ਹੈ ਤਾਜ਼ੀ ਸੂਈ ਕਰਕੇ। ਤੇ ਬਾਕੀ ਆਪਾਂ ਇਹਦੀ ਵੀ ਬਾਈ ਤੋਂ ਜਾਣਕਾਰੀ ਜਿਹੜੀ ਪ੍ਰਾਪਤ ਕਰਦੇ ਹਾਂ ਨਾ। ਅਡਰ ਦੀ ਗੱਲ ਕਰੀਏ, ਅਡਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਝੋਟੀ ਨੇ। ਤੇ ਦੋ ਨਗ ਨੇ ਬਾਈ ਕੋਲੇ ਦੋਨੇ। ਤੇ ਬੂਟੇ ਬਾਈ, ਇਹਦੀ ਗੱਲ ਐ, ਝੋਟੀ ਕਿਵੇਂ ਸੂਏ?
ਇਹ ਹੈ ਜੀ ਦੂਜੇ ਸੂਏ ਜੀ।
ਦੂਜੇ ਸੂਏ।
ਹਾਂਜੀ, 4-5 ਦਿਨ ਹੋਏ ਸੂਈ ਨੂੰ ਜੀ ਇਹਨੂੰ।
ਠੀਕ ਆ।
ਦੁੱਧ ਹੁਣ 10 ਕਿਲੋ ਤਿਆਰ ਹੈ ਜੀ ਇਸ ਨੂੰ।
10 ਕਿਲੋ ਦੁੱਧ ਤਿਆਰ ਆ ਪੂਰਾ ਨੈਟ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਦੋ ਟਾਈਮ ਬਾਈ ਤਸੱਲੀ ਕਰਾ ਦੋਗੇ?
ਤਸੱਲੀ ਕਰਾ ਕੇ ਜੀ, ਤਸੱਲੀ ਕਰਾ ਕੇ, ਚਵਾ ਕੇ ਜੀ।
ਬਿਲਕੁਲ ਬਿਲਕੁਲ। ਤੇ ਬੂਟੇ ਬਾਈ, ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਰੇਟ ਇਹਦਾ ਕਰਦੇ ਆ ਜੀ 1.15 ਤੇ ਦੇ ਦਾਂਗੇ ਲੱਖ ਲੁੱਖ ਦੇ ਏਟੇ ਪੇਟੇ ਜੀ।
ਠੀਕ ਆ। ਲੈ ਵੀ ਬੂਟਾ ਬਾਈ ਕਹਿੰਦਾ 1.15 ਰੇਟ ਆ ਤੇ ਲੱਖ ਦੇ ਗੇੜ ਕਹਿੰਦਾ ਵੀ ਦੇ ਦਿਆਂਗੇ। ਤੇ ਸੰਪਰਕ ਜ਼ਰੂਰ ਕਰ ਲਿਓ। ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦੇ।
ਪਿੰਡ ਤੱਖਰ, ਜ਼ਿਲ੍ਹਾ ਮਲੇਰਕੋਟਲਾ।
ਠੀਕ ਹੈ।
ਫੋਨ ਨੰਬਰ ਹੈਗਾ 99141 32860।
ਠੀਕ ਹੈ।
ਤੇ ਔਰ ਜੇ ਬਾਹਰੋਂ ਵੀ ਆਉਣਾ ਕਿਸੇ ਨੇ ਭੈਣ ਭਾਈ ਨੇ, ਉਹਦੇ ਵਾਸਤੇ ਆਪਣਾ ਰਹਿਣ ਦਾ ਵੀ ਪ੍ਰਬੰਧ ਹੈਗਾ ਤੇ ਡੰਗਰ ਡੁੰਗਰਾਂ ਦਾ ਵੀ ਪ੍ਰਬੰਧ ਹੈਗਾ, ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ, ਵੀ ਕੋਈ ਦਿੱਕਤ ਨਹੀਂ ਆਉਂਦੀ। ਠੀਕ ਹੈ। ਲੈ ਵੀ ਮਿੱਤਰੋ, ਜੇ ਕਿਸੇ ਨੇ ਬਾਹਰੋਂ ਭੈਣ ਭਰਾ ਨੇ ਆਉਣਾ ਕਿਸੇ ਨੇ ਨਾ ਪਸ਼ੂ ਲੈਣ, ਤੇ ਦੋ ਟਾਈਮ ਚ ਬਾਈ ਕਰਕੇ ਜਿਹੜਾ ਆਪਣਾ ਖਰੀਦ ਸਕਦਾ, ਰਹਿਣ ਕਰਨ ਦਾ, ਖਾਣ ਪੀਣ ਦਾ ਸਾਰੀ ਸੁਵਿਧਾ ਬਾਈ ਬੂਟੇ ਕੋਲੇ। ਤੇ ਸੰਪਰਕ ਜ਼ਰੂਰ ਕਰ ਲਿਓ ਮਿੱਤਰੋ। ਕੀ ਉਹ ਕਰ ਲਿਆ ਨਾ। ਲੈ ਵੀ ਦੋਸਤੋ, ਅੱਜ ਦੀ ਜਿਹੜੀ ਵੀਡੀਓ ਪਸ਼ੂ ਮੰਡੀ ਧਨੌਲਾ ਤੋਂ ਤੁਹਾਨੂੰ ਦੇਖਣ ਨੂੰ ਮਿਲੀ ਆ ਤੇ 11 ਤਰੀਕ ਵਾਲੀ ਮੰਡੀ ਸੀਗੀ, ਜਿਵੇਂ ਹਰ ਪ੍ਰਕਾਰ ਦਾ ਪਸ਼ੂ ਹੁੰਦਾ ਤੇ ਅੱਜ ਮੰਡੀ ਦੇ ਜਿਹੜੇ ਭਾਅ ਨੇ ਥੋੜੇ ਤੇਜ਼ ਜ਼ਿਆਦੇ ਜ਼ਰੂਰ ਰਹੇ ਨੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਹਰ ਮੰਡੀਆਂ ਦੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦੇ ਲਈ। ਜਲਦੀ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਜੀ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਸਾਰੇ ਭਰਾਵਾਂ ਦਾ।